ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਗੁਰੂ ਅੰਗਦ ਦੇਵ ਜੀ ਮਹਾਰਾਜ ਕਿਸ ਤਰ੍ਹਾਂ ਗੁਰੂ ਨਾਨਕ ਨਾਲ ਉਹਨਾਂ ਦਾ ਮੇਲ ਹੋਇਆ। ਕਹਿੰਦੇ ਹੈ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਵੇਂ ਉਹਨਾਂ ਦੇ ਮਾਤਾ ਪਿਤਾ ਦੇਵੀ ਦੇਵਤਿਆਂ ਤੇ ਜਾਂਦੇ ਸੀ, ਉਹ ਵੀ ਜਾਂਦੇ ਸੀ। ਕਹਿੰਦੇ ਇੱਕ ਦਿਨ ਰਸਤੇ ਵਿੱਚ ਜਾਂਦਿਆਂ ਕੋਈ guru ਦਾ ਸਿੱਖ ਧੁਰ ਕੀ ਬਾਣੀ ਗਾ ਰਿਹਾ ਸੀ। ਗੁਰੂ ਅੰਗਦ ਦੇਵ ਜੀ ਨੂੰ ਇੰਨੀ ਵਧੀਆ ਬਾਣੀ ਲੱਗੀ, ਉਹਨਾਂ ਨੂੰ ਐਸੀ ਖਿੱਚ ਪਈ, ਉਹਨਾਂ ਜਾ ਕੇ ਪੁੱਛਿਆ ਕਿ ਤੁਸੀਂ ਕੀ ਗਾ ਰਹੇ ਹੋ? ਮੈਂ ਇੰਨਾ ਚਿਰ ਹੋ ਗਿਆ ਦੇਵੀ ਦੇਵਤਿਆਂ ਤੇ ਜਾਂਦਿਆਂ, ਕਦੀ ਇੰਨੀ ਖਿੱਚ ਸਕੂਨ ਕਦੇ ਨਹੀਂ ਮਿਲਿਆ। ਤਾਂ ਉਹਨਾਂ ਨੇ ਅੱਗੋਂ ਦੱਸਿਆ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੈ। ਉਹਨਾਂ ਕਿਹਾ, ਮੈਂ ਇਹਨਾਂ ਨੂੰ ਮਿਲਣਾ ਚਾਹੁੰਦਾ ਹਾਂ। ਕਹਿੰਦੇ ਆ ਕਿ ਉਹ ਕਹਿੰਦੇ ਕਿ ਇਹ ਕਰਤਾਰਪੁਰ ਰਹਿੰਦੇ ਆ। ਤਾਂ ਉਹਨੇ ਉੱਥੇ ਜਾਣ ਦਾ ਮਨ ਬਣਾ ਲਿਆ ਤਾਂ ਉਹ ਤੁਰ ਪਏ। ਰਸਤੇ ਵਿੱਚ ਸਾਰਿਆਂ ਨੂੰ ਪੁੱਛਦੇ ਗਏ, ਕਿੱਥੇ ਹੈ ਕਰਤਾਰਪੁਰ, ਕਿੱਥੇ ਹੈ ਕਰਤਾਰਪੁਰ? ਸਭ ਕਹਿੰਦੇ ਅੱਗੇ ਹੈ, ਅੱਗੇ ਹੈ। ਇਵੇਂ ਕਰਦੇ ਕਰਦੇ ਜਦੋਂ ਭਾਈ ਲਹਿਣਾ ਜੀ ਉਹਨਾਂ ਦਾ ਪਹਿਲਾ ਨਾਂ ਸੀ, ਜਦੋਂ ਇਵੇਂ ਕਰਦੇ ਕਰਦੇ ਪੁੱਛਦੇ ਪੁੱਛਦੇ ਕਰਤਾਰਪੁਰ ਸਾਹਿਬ ਗੁਰੂ ਨਾਨਕ ਦੇਵ ਜੀ ਪਾਸ ਪਹੁੰਚ ਗਏ। ਕਹਿੰਦੇ ਆ ਕਿ ਫਿਰ ਉਹ ਜਦੋਂ ਉੱਥੇ ਪਹੁੰਚ ਗਏ ਕਰਤਾਰਪੁਰ ਸਾਹਿਬ ਤਾਂ ਗੁਰੂ ਨਾਨਕ ਦੇਵ ਜੀ ਨੂੰ ਮਿਲੇ, ਉਹਨਾਂ ਨੂੰ ਝੁੱਕ ਕੇ ਨਮਸਕਾਰ ਕੀਤੀ। ਤਾਂ ਗੁਰੂ ਨਾਨਕ ਦੇਵ ਜੀ ਬੜੇ ਪਿਆਰ ਨਾਲ ਮਿਲੇ ਭਾਈ ਲਹਿਣਾ ਜੀ ਨੂੰ। ਤੇ ਉਹ ਭਾਈ ਲਹਿਣਾ ਜੀ ਨੇ ਮਨ ਬਣਾ ਲਿਆ, ਕਹਿੰਦੇ ਹੁਣ ਮੇਰਾ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ, ਇੱਥੇ ਬਹੁਤ ਸਕੂਨ ਮਿਲਦਾ ਹੈ। ਤਾਂ ਉਹ ਗੁਰੂ ਨਾਨਕ ਦੇਵ ਜੀ ਕੋਲ ਰਹਿਣ ਲੱਗ ਪਏ। ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ ਨੂੰ ਭਾਈ ਲਹਿਣਾ ਜੀ ਦੇ ਵਿੱਚ ਕੋਈ ਰੱਬੀ ਰੂਹ ਨਜ਼ਰ ਆਈ। ਤਾਂ ਗੁਰੂ ਨਾਨਕ ਦੇਵ ਜੀ ਨੇ, ਕਿਉਂਕਿ ਉਹ ਗੱਦੀ ਦਾ ਵਾਰਸ ਵੀ ਲੱਭ ਰਿਹਾ ਸੀ, ਉਹਨਾਂ ਨੇ ਉਹਨੂੰ ਪਰਖਣ ਲਈ ਬਹੁਤ ਕੁਝ ਕੀਤਾ। ਕਹਿੰਦੇ ਕਿ ਪਹਿਲਾਂ ਉਹਨਾਂ ਨੇ ਲੋਟਾ ਜਿਹੜਾ ਭਰੇ ਚਿੱਕੜ ਵਿੱਚ ਸੁੱਟ ਦਿੱਤਾ ਤੇ ਆਪਣੇ ਪੁੱਤਰ ਸ੍ਰੀ ਚੰਦ ਨੂੰ ਕਿਹਾ ਕਿ ਪੁੱਤਰ, ਲੋਟਾ ਫੜ ਕੇ ਲਿਆਓ। ਉਹਨਾਂ ਨੇ ਨਾ ਕਰ ਦਿੱਤੀ ਤੇ ਦੂਜੇ ਪੁੱਤਰ ਲਖਮੀ ਦਾਸ ਨੂੰ ਕਿਹਾ, ਉਹਨਾਂ ਨੇ ਵੀ ਨਾ ਕਰ ਦਿੱਤੀ। ਕਹਿੰਦੇ ਆ ਕਿ ਉਹਨਾਂ ਕਿਹਾ ਵੀ ਸਾਡੇ ਤਾਂ ਕੱਪੜੇ ਮੈਲੇ ਹੋ ਜਾਣਗੇ, ਤੁਸੀਂ ਆਪਣੇ ਕਿਸੇ ਸਿੱਖ ਨੂੰ ਕਹੋ। ਤਾਂ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਆਖਿਆ, ਉਹ ਲੋਟਾ ਚਿੱਕੜ ਚੋਂ ਚੁੱਕ ਕੇ ਲਿਆਓ। ਤਾਂ ਭਾਈ ਲਹਿਣਾ ਜੀ ਝੱਟ 'ਚ ਹੀ ਉਹ ਚੁੱਕ ਕੇ ਲੈ ਆਏ ਤੇ guru ਨੇ ਉਹਨਾਂ ਨੂੰ ਲਿਬੜੇ ਹੋਇਆਂ ਨੂੰ ਘੁੱਟ ਕੇ ਗਲਵੱਕੜੀ ਨਾਲ ਲਾਇਆ। ਫਿਰ ਕਹਿੰਦੇ ਇੱਕ ਦਿਨ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੋਇਆ ਤਾਂ ਗੁਰੂ ਜੀ ਨੇ ਕਿਹਾ ਕਿ ਇਹਨਾਂ ਸੰਗਤਾਂ ਨੂੰ ਮਠਿਆਈਆਂ ਖਵਾਵੋ। ਉਸੇ ਤਰ੍ਹਾਂ ਦੋਵਾਂ ਪੁੱਤਰਾਂ ਨੂੰ ਕਿਹਾ ਕਿ ਰੁੱਖ ਨੂੰ ਉੱਤੇ ਚੜ੍ਹ ਕੇ ਹਿਲਾਓ ਤਾਂ ਇੱਥੋਂ ਮਠਿਆਈਆਂ ਨਿਕਲਣਗੀਆਂ। ਤਾਂ ਦੋਵੇਂ ਪੁੱਤਰਾਂ ਨੇ guru ਦਾ ਹੁਕਮ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹ ਕਹਿੰਦੇ ਆ ਕਿ ਇਹ ਹੁਣ ਬੁਢਾਪੇ 'ਚ ਹੋ ਗਏ ਆ, ਇਹਨਾਂ ਨੂੰ ਸਮਝ ਨਹੀਂ ਆਉਂਦੀ। ਤੇ ਭਾਈ ਲਹਿਣਾ ਜੀ ਨੂੰ ਕਿਹਾ, ਉਹ ਝੱਟ ਚੜ੍ਹ ਗਿਆ ਤੇ ਉਹਨਾਂ ਨੂੰ ਦੋਵਾਂ ਪੁੱਤਰਾਂ ਨੇ ਬਹੁਤ ਰੋਕਿਆ ਕਿ ਲੋਕ ਆਪਣਾ ਮਜ਼ਾਕ ਉਡਾਉਣਗੇ। ਉਹਨਾਂ ਕਿਹਾ, ਜੋ ਮਰਜ਼ੀ ਹੋ ਜੇ, ਇੱਥੋਂ ਚਾਹੇ ਕੁਝ ਮਿਲੇ ਚਾਹੇ ਨਾ ਮਿਲੇ, ਮੈਨੂੰ ਬਾਬੇ ਨਾਨਕ ਨੇ ਹੁਕਮ ਦਿੱਤਾ, ਮੈਂ ਉਹਨਾਂ ਦੇ ਹੁਕਮ ਦੀ ਪਾਲਣਾ ਕਰਨੀ ਹੈ।
ਕਹਿੰਦੇ ਤੀਜੀ ਪਰਖ ਫਿਰ ਗੁਰੂ ਨਾਨਕ ਦੇਵ ਜੀ ਨੇ ਕੀਤੀ। ਉਹਨਾਂ ਨੇ ਆਪਣਾ ਇੱਕ ਭਿਆਨਕ ਰੂਪ ਧਾਰਿਆ। ਪਿੱਛੇ ਉਹਨਾਂ ਦੇ ਸੰਗਤ ਆ ਰਹੀ ਹੈ। ਉਹਨਾਂ ਨੇ ਪਹਿਲਾਂ ਰੋੜੇ ਮਾਰੇ, ਅੱਧੇ ਮੁੜ ਗਏ। ਫਿਰ ਸੋਟੇ ਮਾਰੇ, ਉਹਨਾਂ ਚੋਂ ਅੱਧੇ ਮੁੜ ਗਏ। ਫਿਰ ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਸੋਨੇ ਚਾਂਦੀ ਦੀਆਂ ਮੋਹਰਾਂ ਸੁੱਟੀਆਂ। ਚਾਰ ਜਾਣੇ ਰਹਿ ਗਏ ਸੀ, ਤਿੰਨ ਜਾਣੇ ਮੋਹਰਾਂ ਚੁੱਕ ਕੇ ਲੈ ਗਏ ਤੇ ਭਾਈ ਲਹਿਣਾ ਜੀ ਨੇ ਨਾ ਚੁੱਕੀਆਂ। ਤਾਂ ਗੁਰੂ ਜੀ ਨੇ ਕਿਹਾ, ਕੀ ਗੱਲ, ਤੈਨੂੰ ਵੱਟੇ ਮਾਰੇ ਤਾਂ ਨਹੀਂ ਗਿਆ, ਸੋਟੇ ਮਾਰੇ ਤਾਂ ਨਹੀਂ ਗਿਆ, ਮੋਹਰਾਂ ਦਿੱਤੀਆਂ ਤਾਂ ਵੀ ਨਹੀਂ ਗਿਆ। ਤਾਂ ਉਹਨੇ ਕਿਹਾ, ਮਹਾਰਾਜ ਮੇਰਾ ਕੋਈ ਥਾਂ ਨਹੀਂ ਹੈ, ਮੈਂ ਕਿਤੇ ਵੀ ਨਹੀਂ ਜਾਣਾ, ਬਸ ਮੈਂ ਤੁਹਾਡੇ ਕੋਲ ਰਹਿਣਾ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਉਹਨਾਂ ਦੇ ਦਿਲ ਵਿੱਚ ਆਪਣੀ ਜੋਤ ਜਗਾਈ ਤੇ ਉਹਨਾਂ ਨੂੰ ਕਿਹਾ, ਤੁਹਾਡੇ ਦਿਲ ਦੇ ਵਿੱਚ ਮੇਰਾ ਵਾਸਾ ਹੋਵੇਗਾ। ਭਾਈ ਲਹਿਣਾ ਜੀ ਨੂੰ ਆਪਣਾ ਇੱਕ ਅੰਗ ਮੰਨਿਆ ਤੇ ਉਹਨਾਂ ਦਾ ਨਾਮ ਅੰਗਦ ਦੇਵ ਰੱਖਿਆ। ਕਹਿੰਦੇ ਫਿਰ ਗੁਰੂ ਨਾਨਕ ਦੇਵ ਜੀ ਨੇ ਜਦੋਂ ਗੱਦੀ ਦੇਣੀ ਸੀ ਤਾਂ ਉਹਨਾਂ ਨੇ ਪਹਿਲਾਂ ਤਾਂ ਭਾਈ ਲਹਿਣਾ ਜੀ ਜੋ ਗੁਰੂ ਅੰਗਦ ਦੇਵ ਜੀ ਬਣੇ, ਉਹ ਗੁਰੂ ਨਾਨਕ ਦੇਵ ਜੀ ਦੇ ਦੁਆਲੇ ਪਰਿਕਰਮਾ ਕਰਦੇ ਹੁੰਦੇ ਸੀ। ਇੱਕ ਦਿਨ ਐਸਾ ਆਇਆ, ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਦੇ ਦੁਆਲੇ ਪਰਿਕਰਮਾ ਕੀਤੀਆਂ, ਮੱਥਾ ਟੇਕਿਆ, ਉਹਨਾਂ ਨੂੰ ਆਪਣਾ ਇੱਕ ਅੰਗ ਕਿਹਾ ਤੇ ਉਹਨਾਂ ਦਾ ਨਾਂ ਗੁਰੂ ਅੰਗਦ ਦੇਵ ਜੀ ਰੱਖਿਆ। ਉਹਨਾਂ ਨੂੰ ਕਿਹਾ, ਤੁਹਾਡੇ ਸੀਨੇ ਦੇ ਵਿੱਚ ਮੈਂ ਰਵਾਂਗਾ। ਸੋ ਸਾਧ ਸੰਗਤ, ਇਸੇ ਤਰ੍ਹਾਂ ਪ੍ਰੀਖਿਆ ਲਈਆਂ ਗੁਰੂ ਜੀ ਨੇ, ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਬਣਾਇਆ। ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਗੱਦੀ ਸੰਭਾਲੀ ਤੇ ਬਹੁਤ ਭਾਰੀ ਮਾਤਰਾ ਦੇ ਵਿੱਚ ਲੰਗਰ ਲੋਕਾਂ ਨੂੰ ਵਰਤਾਇਆ। ਤੇ ਉਹਨਾਂ ਦੇ ਜਿਹੜੇ ਧਰਮ ਪਤਨੀ ਸੀ ਮਾਤਾ ਜੀ, ਉਹ ਵੀ ਬਹੁਤ ਜ਼ਿਆਦਾ ਲੰਗਰ ਦੇ ਵਿੱਚ ਹਿੱਸਾ ਪਾਉਂਦੇ, ਲੰਗਰ ਦੇ ਵਿੱਚ ਸੇਵਾ ਕਰਦੇ ਤੇ ਲੰਗਰ ਬਹੁਤ ਬੁਲੰਦੀਆਂ ਤੇ ਚੜ੍ਹ ਗਿਆ। ਕਹਿੰਦੇ ਇਸੇ ਤਰ੍ਹਾਂ ਹਿਮਾਯੂੰ ਸ਼ੇਰਸ਼ਾਹ ਸੂਰੀ ਤੋਂ ਹਾਰ ਕੇ ਰਸਤੇ ਵਿੱਚ ਤੁਰਿਆ ਆਉਂਦਾ ਸੀ ਤੇ ਜਿਹੜਾ ਵੀ ਕੋਈ ਸਾਧੂ ਸੰਤ ਮਿਲਦਾ ਉਹਨੂੰ ਆਪਣੇ ਲਈ ਅਰਦਾਸ ਬੇਨਤੀ ਕਰਨ ਲਈ ਕਹਿੰਦਾ। ਫਿਰ ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਗੁਰੂ ਅੰਗਦ ਦੇਵ ਜੀ, ਫਿਰ ਬਾਅਦ ਦੇ ਵਿੱਚ ਗੁਰੂ ਜੀ ਖਡੂਰ ਸਾਹਿਬ ਚਲੇ ਗਏ ਸੀ। ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਰਹਿੰਦੇ ਨੇ, ਉਹਨਾਂ ਤੋਂ ਅਰਦਾਸ ਬੇਨਤੀ ਕਰਾਓ। ਕਹਿੰਦੇ ਹਮਾਯੂੰ ਉੱਥੇ ਪਹੁੰਚ ਗਿਆ ਤਾਂ ਗੁਰੂ ਜੀ ਕੋਲ ਜਦੋਂ ਪਹੁੰਚਿਆ ਤੇ ਗੁਰੂ ਜੀ ਉੱਠੇ ਨਾ। ਹਮਾਯੂੰ ਨੂੰ ਇੱਕ ਵਾਰ ਤਾਂ ਮਨ ਦੇ ਵਿੱਚ ਬੜਾ ਗੁੱਸਾ ਆਇਆ ਕਿ ਮੈਂ ਐਡਾ ਵੱਡਾ ਰਾਜਾ, ਕੀ ਹੋਇਆ, ਮੇਰੀ ਹਾਰ ਹੋ ਗਈ, ਨਾ ਉੱਠ ਕੇ ਮੈਨੂੰ ਆਦਰ ਨਾ ਮਿਲੇ ਨਾ ਬੁਲਾਇਆ। ਤਾਂ ਗੁਰੂ ਜੀ ਤੇ ਉਹਨੂੰ ਗੁੱਸਾ ਆ ਗਿਆ ਤੇ ਉਹਨੇ ਮਿਆਨ ਚੋਂ ਤਲਵਾਰ ਕੱਢ ਲਈ। ਤਾਂ ਗੁਰੂ ਜੀ ਨੇ ਕਿਹਾ, ਹਮਾਯੂੰ, ਜਿੱਥੇ ਤਲਵਾਰ ਕੱਢਣੀ ਸੀ ਉੱਥੇ ਤਾਂ ਮਿਆਨ 'ਚ ਪਾ ਕੇ ਆ ਗਿਆ ਤੇ ਜਿੱਥੇ ਪਾਉਣੀ ਸੀ ਉੱਥੇ ਕੱਢਦਾ ਪਿਆ। ਇਹ ਸੁਣ ਕੇ ਉਹ ਗੁਰੂ ਦੇ ਚਰਨਾਂ ਵਿੱਚ ਨਤਮਸਤਕ ਹੋਇਆ ਤੇ ਗੁਰੂ ਨੇ ਉਹਨਾਂ ਨੂੰ ਜਿੱਤ ਲਈ ਬਖਸ਼ਿਸ਼ ਦਿੱਤੀ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਕੁਝ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਉਹਨਾਂ ਨੇ ਸੰਗਤਾਂ ਨੂੰ ਗੁਰਮੁਖੀ ਸਿਖਾਈ। ਉਹਨਾਂ ਨੇ ਗੁਰਮੁਖੀ ਸਿਖਾਈ ਤਾਂ ਜੋ ਸਭ ਸੰਗਤਾਂ ਗੁਰੂ ਦੀ ਬਾਣੀ ਨੂੰ ਪੜ੍ਹ ਸਕਣ, ਸਮਝ ਸਕਣ ਤੇ ਉਹਦਾ ਆਨੰਦ ਮਾਣ ਸਕਣ। ਉਹਨਾਂ ਨੇ ਗੁਰਮੁਖੀ ਦਾ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਤੇ ਸਿਖਾਇਆ। ਸਾਧ ਸੰਗਤ ਜੀ, ਇਹ ਸੀ ਗੁਰੂ ਅੰਗਦ ਦੇਵ ਜੀ ਦੀ saakhi. ਹੋਰ ਵੀ ਸਾਖੀਆਂ ਲੈ ਕੇ ਆਵਾਂਗੇ। ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ।
ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਸਿੰਘ ਸਜੋ, guru ਵਾਲੇ ਬਣੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਸੱਚ ਬੋਲੋ, ਨਫ਼ਰਤ ਨਾ ਕਰੋ, ਸਰਬੱਤ ਦਾ ਭਲਾ ਮੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।